ਸਾਡੇ ਤਾਂ ਵੇੜੇ ਜੰਜ ਨਾਨਕ ਦੀ ਆਈ ਏ, ਸਾਡੇ ਤਾਂ ਵੇੜੇ ਜੰਜ ਨਾਨਕ ਦੀ ਆਈ ਏ। ਅਸਾਂ ਤਾਂ ਸੁਣਿਆ ਮੁੰਡਾ ਰੂਪ ਇਲਾਹੀ ਏ, ਅਸਾਂ ਤਾਂ ਸੁਣਿਆ ਮੁੰਡਾ ਰੂਪ ਇਲਾਹੀ ਏ। ਮੁਖ ਤਾਂ ਅਸਾਂ ਡਿਠਾ ਨਹੀਂ, ਵੇ ਲਾੜਿਆ ਸਿਹਰਾ ਹਟਾ ਕੇ ਜ਼ਰਾ
ਗੁਰੂ ਨਾਨਕ ਪਾਤਸ਼ਾਹ ਵਿਆਹ ਪੁਰਬ ਦੇ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ? ਹੁੰਮ ਹੁਮਾ ਕੇ ਸੰਗਤਾਂ ਵੀ ਪਹੁੰਚ ਰਹੀਆਂ ਬਟਾਲਾ ਸ਼ਹਿਰ ਦੇ ਵਿੱਚ, ਕੀ ਕਹਿਣਾ ਚਾਹੋਗੇ ਅੱਜ?
ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਟਾਲੇ ਤੋਂ ਸਾਂਝ ਬੁਟੀਕ, ਬਟਾਲਾ ਰੋਡ, ਜੀਟੀ ਰੋਡ, ਗੁਰਦਾਸਪੁਰ ਤੋਂ ਬੋਲਦੀ ਹਾਂ, ਬਲਦੀਪ ਕੌਰ। ਮੇਰੇ ਵੱਲੋਂ, ਮੇਰੇ ਸਾਂਝ ਬੁਟੀਕ ਵੱਲੋਂ ਤੇ ਮੇਰੇ ਸਾਰੇ ਡਿਪਾਰਟਮੈਂਟ, ਮੇਰੀ ਇੰਸਟੀਟਿਊਸ਼ਨ ਦੇ ਵਿੱਚ ਜ- ਬੈਠੇ ਸਾਰੇ ਕਾਰੀਗਰਾਂ ਵੱਲੋਂ, ਸਾਡੇ ਸਮੂਹ ਪਰਿਵਾਰ ਸਾਂਝ ਪਰਿਵਾਰ ਵੱਲੋਂ ਸਾਰੇ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ ਗੁਰਪੁਰਬ ਸਾਹਿਬ ਜੀ ਦੀ ਅਹ, ਵਿਆਹ ਪੁਰਬ ਦੀਆਂ। ਤੇ ਇਸੇ ਤਰ੍ਹਾਂ ਹੀ ਸੰਗਤਾਂ ਦੇ ਉਪਰਾਲੇ ਵਾਹਿਗੁਰੂ ਕਰੇ ਕਿ ਹਮੇਸ਼ਾ ਬਣੇ ਰਹਿਣ ਤੇ ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।